ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਦੇ ਖਾਲਿਸਤਾਨੀ ਸਮਰਥਕ ਅਤੇ ਗੁਰਦੁਆਰਾ ਕਮੇਟੀ ਦੇ ਜਨਰਲ ਸਕੱਤਰ ਗੋਪਾਲ ਸਿੰਘ ਚਾਵਲਾ ਨਾਲ ਤਸਵੀਰ ਤੇ ਸਿਆਸਤ ਰੁਕਦੀ ਦਿਖਾਈ ਨਹੀਂ ਦੇ ਰਹੀ। ਜਿੱਥੇ ਸਿੱਧੂ ਅਕਾਲੀਆਂ ਦੇ ਨਿਸ਼ਾਨੇ ਤੇ ਨੇ, ਉੱਥੇ ਹੀ ਕਾਂਗਰਸ ਸਿੱਧੂ ਦੇ ਬਚਾਅ ਵਿੱਚ ਨਿੱਤਰ ਆਈ ਹੈ। ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਇਸ ਵਿਵਾਦ ਦੇ ਲਈ ਪਾਕਿਸਤਾਨੀ ਸਰਕਾਰ ਤੇ ਇਮਰਾਨ ਖਾਨ I S I ਨੂੰ ਵੀ ਨਿਸ਼ਾਨੇ ਉੱਤੇ ਲਿਆ। ਮੰਤਰੀ ਸਾਹਿਬ ਦਾ ਕਹਿਣਾ ਕਿ ਗੋਪਾਲ ਸਿੰਘ ਚਾਵਲਾ ਨੂੰ ਉਹਨਾਂ ਨੇ ਸਮਾਗਮ ਦੇ ਵਿੱਚ ਬੁਲਾਇਆ ਹੀ ਕਿਉਂ?
ਗੋਪਾਲ ਚਾਵਲਾ ਪਾਕਿਸਤਾਨ ਦੇ ਅਫੀਸ਼ੀਅਲ ਫੰਕਸ਼ਨ ਤੇ ਜਿਹੜੇ ਆਰਗੇਨਾਈਜ਼ਰ ਹੈ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਹੈ। ਉਹਨਾਂ ਨੇ ਦੱਸਣਾ ਹੈ ਵੀ ਜਿਹੜਾ ਖਾਲਿਸਤਾਨ ਆਈਡੀਓਲੋਗ ਹੈ, ਖਾਲਿਸਤਾਨ ਟੈਰਰਿਸਟ ਹੈ, ਉਹ ਔਰ ਉਹ ਕਿਸ ਕਪੈਸਿਟੀ 'ਚ ਉੱਥੇ ਪਹੁੰਚਿਆ ਉਸ ਫੰਕਸ਼ਨ 'ਚ, ਜਿੱਥੇ ਸਾਰੇ ਅਫੀਸ਼ੀਅਲ ਲੋਕ ਪਹੁੰਚ ਰਹੇ ਆ, ਜਿੱਥੇ ਪ੍ਰਾਈਮ ਮਿਨਿਸਟਰ ਹਾਜ਼ਰ ਨੇ ਔਰ ਜਿੱਥੇ ਇੱਥੋਂ ਦੇ ਮਿਨਿਸਟਰ ਗਏ ਹੋਏ ਨੇ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਪਹੁੰਚਣਾ ਨਹੀਂ ਸੀ ਚਾਹੀਦਾ। ਜੇ ਉੱਥੇ ਪਹੁੰਚ ਗਿਆ, ਸਿੱਧੂ ਸਾਹਿਬ ਨਾਲ ਕੋਈ ਫੋਟੋ ਖਿਚਾ ਕੇ ਅੱਜ ਵਾਇਰਲ ਕਰ ਰਿਹਾ, ਇਹਦੇ ਤੇ ਤੁਸੀਂ ਨਵਜੋਤ ਸਿੰਘ ਸਿੱਧੂ ਦੀ ਦੇਸ਼ ਭਗਤੀ ਤੇ ਸ਼ੱਕ ਨਹੀਂ ਕਰ ਸਕਦੇ। ਸਭ ਨੂੰ ਪਤਾ ਹੈ ਵੀ ਉਹ ਹਾਫਿਜ਼ ਸਈਦ ਦਾ ਏਡ ਹੈ ਇੱਕ। ਗੋਪਾਲ ਚਾਵਲਾ ਦੀ ਕੀ ਐਕਟੀਵਿਟੀਜ਼ ਰਹੀ ਹੈ। ਉਹਨਾਂ ਦਾ ਉੱਥੇ ਫੰਕਸ਼ਨ ਤੇ ਹਾਜ਼ਰ ਹੋਣਾ ਪਾਕਿਸਤਾਨ ਸਰਕਾਰ, I S I ਤੇ ਉਹਨਾਂ ਦੀ ਫੌਜ ਦੀ ਨੀਅਤ ਤੇ ਪਹਿਲਾਂ ਹੀ ਸ਼ੱਕ ਕਰਦਾ, ਜਿਸ ਕਰਕੇ ਸਾਡੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਸਟੈਂਡ ਲਿਆ ਸੀਗਾ ਵੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦਾ ਤੇ ਉੱਥੇ ਜਾਣ ਦਾ ਤੁਕ ਨਹੀਂ ਬਣਦਾ, ਤੇ ਉਹ ਚੀਜ਼ ਅੱਜ ਸੱਚ ਹੁੰਦੀ ਨਜ਼ਰ ਆ ਰਹੀ ਹੈ। ਇਹ ਸਹੀ ਸਾਬਤ, ਇਹਦੇ ਇਹਦੇ ਤੇ ਤਾਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਸਟੈਂਡ ਲਿਆ, ਪਰ ਸਿੱਧੂ ਸਾਹਿਬ ਹੋਣਾਂ ਨੇ ਕਿਉਂਕਿ ਇਮੋਸ਼ਨਲ ਇਸ਼ੂ ਸੀ, ਸਾਰੀ ਸਿੱਖ ਕੌਮ ਦਾ ਇਸ਼ੂ ਸੀਗਾ, ਉਹਨਾਂ ਨੇ ਚੱਕਿਆ ਵੀ ਸੀਗਾ ਤੇ ਇਸ ਬਾਰੇ time to time bilateral relations ਰਾਹੀਂ ਪਹਿਲਾਂ ਹੀ ਗੱਲਬਾਤ ਚੱਲਦੀ ਰਹੀ ਲਾਂਘਾ ਖੋਲ੍ਹਣ ਵਾਸਤੇ, ਤੇ ਅੱਜ ਖੁੱਲ੍ਹ ਗਿਆ ਤਾਂ ਉਹ ਆਪਣੀ ਇੱਕ ਪਰਸਨਲ ਦੋਸਤੀ ਦੇ ਨਾਤੇ ਉੱਥੇ ਗਏ ਨੇ।
ਹੁਣ ਸਿੱਧੂ ਦੇ ਬਚਾਅ ਵਿੱਚ ਆਉਂਦੇ ਹੁੰਦੇ ਮੰਤਰੀ ਸਾਹਿਬ ਨੂੰ ਪਾਕਿਸਤਾਨ ਦੀ ਨੀਅਤ ਖੋਟੀ ਲੱਗਣ ਲੱਗੀ ਹੈ। ਸਿੱਧੂ ਦੀ ਦੇਸ਼ ਭਗਤੀ ਉੱਪਰ ਤਾਂ ਉਹਨਾਂ ਨੂੰ ਕੋਈ ਸ਼ੱਕ ਨਹੀਂ, ਪਰ ਇਮਰਾਨ ਖਾਨ ਦੀ ਨੀਅਤ ਉਹਨਾਂ ਨੂੰ ਜ਼ਰੂਰ ਖੋਟੀ ਦਿਖਾਈ ਦੇ ਰਹੀ ਹੈ।